ਸ੍ਰੀ ਗੁਰੂ ਸਾਹਿਬ ਜੀ ਸੋਹੀ ਮਹਿਲਾ ਪੰਜਵਾ ਜਿਸਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੇ ਸਭ ਪਾਵੇ ਬੋਲੇ ਨ ਜੜ ਮਾਇ ਮਦ ਮਤਾ ਦੇ ਸੇਵਕ ਕੋ ਪਉ ਕੀ ਚੇਤਾ ਨਹੀਂ ਜਬ ਦੁਨੀਆਂ ਬੇਨਰੇ ਰਹਾਉ ਜੋ ਤੇਰੇ ਰਗ ਰਤੇ ਸੁਮੀ ਤੇਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਮੇਟੇ ਕੋਈ ਸਤਗੁਰ ਕਾ ਤੇ ਰਸਾ ਨਾਮ ਤੇ ਆਏ ਸੁਖ ਫਰ ਪਾਏ ਨਾ ਆਖ ਪਰਿਯਾਰਦੇ ਤੇਰੀ ਸ਼ਰਨ ਬੰਚੇ ਦੁਸ਼ਟਲੇ ਸੰਦੇ ਗਿਆਨ ਦੇ ਅਕਿਛ ਕਰਮ ਨ ਜਾਣਾ ਸਰ ਨ ਜਾਣ ਤੇ ਸਭ ਤੇ ਵੱਡਾ ਸਤਿਗੁਰੂ ਗੰਗਦੋ ਜਿਨ ਕਲ ਰੱਖੀ ਮੈਲੀ ਗਿਆਨ ਤੇ ਅਨ ਕੀ ਛਕਰ ਮਨ ਜਾਣਾ ਸਰ ਨ ਜਾਣ ਤੇਰੀ ਸਭ ਤੇ ਵੱਡਾ ਸਤ ਗੁਰ ਦਾ ਤਿਕ ਜਿਨ ਕਲ ਰੱਖੀ ਮੈ ਵੀ ਵਾਹਿਗੁਰੂ ਖਾਲਸਾ ਵਾਹਿਗੁਰੂ ਕੀ ਫਤਿਹ